ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS YouTube ਤੇ Facebook channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਿਖਾਉਣੇ ਆ ਤੁਹਾਨੂੰ ਬੱਕਰੀਆਂ। ਬੱਕਰੀਆਂ ਦੇ ਬੜੇ ਵਧੀਆ ਵਧੀਆ ਡਿਜ਼ਾਈਨ ਪਾਏ ਹੋਏ ਦੇਖੋਗੇ ਤੁਸੀਂ, ਤੇ ਬਾਈਆਂ ਨਾਲ ਗੱਲਬਾਤ ਵੀ ਕਰਾਂਗੇ। ਬੜੇ ਸ਼ੌਂਕ ਨਾਲ ਰੱਖੇ ਹੋਏ ਨੇ ਇਹ ਪਸ਼ੂ। ਬਾਈ, ਕੀ ਨਾਂ ਕੀ ਹੈ?
ਸੀਪੂ ਆ ਬਾਈ ਆਪਣਾ।
ਸੀਪੂ ਬਾਈ, ਕਿਹੜਾ ਪਿੰਡ ਹੈ?
ਚੱਕ ਸਿੰਘ ਵਾਲਾ ਬਾਈ ਆਪਣਾ।
ਅੱਛਾ, ਬੱਕਰੀਆਂ ਬੜੇ ਸ਼ੌਂਕ ਨਾਲ ਰੱਖੀਆਂ, ਕਿੰਨੇ ਕੁ ਸਾਲਾਂ ਤੋਂ ਰੱਖਦੇ ਆ ਰਹੇ ਹੋ?
ਹੁਣ ਹੋ ਗਏ 12-13 ਸਾਲ।
ਅੱਛਾ, 12-13 ਸਾਲ। ਤੇ ਕਿਹੜੀ ਨਸਲ ਹੈ ਜਿਹੜੀ ਇਹ ਬੱਕਰੀਆਂ ਦੀ ਤੁਸੀਂ ਜ਼ਿਆਦਾ ਰੱਖਦੇ ਹੋ?
ਹਾਂ ਜੀ। ਬੀਟਲ ਆ ਜੀ। ਬੀਟਲ ਆ ਜੀ।
ਅੱਛਾ, ਬੀਟਲ ਜਿਹੜੀ ਨਸਲ ਹੈ ਇਹ।
ਆ ਕਾਟੋ।
ਬੜੀਆਂ ਸ਼ਿੰਗਾਰ ਕੇ ਹੁਣ ਕਿੱਧਰ ਚੱਲੇ ਹੋ?
ਮੈਂ ਸਰਖਾਨੇ ਨੇ ਮਾਈ ਦੇ ਮੱਥਾ ਟਿਕਾ।
ਇਹ ਮਿਹਨਤ ਬੜੀ ਲੱਗਦੀ ਹੈ ਇਹਦੇ ਤੇ, ਕੱਲੀ ਕੱਲੀ ਤੇ ਜਿਵੇਂ ਡਿਜ਼ਾਈਨ ਪਾਏ ਹੋਏ ਨੇ ਜਾਂ ਇਹਨਾਂ ਦਾ ਸ਼ਿੰਗਾਰ ਕੀਤਾ ਹੋਇਆ ਹਨਾ।
ਹਾਂ ਜੀ। ਹਾਂ ਜੀ।
ਇਹ ਘਰੇ ਕਰਦੇ ਹੋ ਖੁਦ ਇਹ?
ਘਰੇ ਕਰਿਆ ਬਾਈ, ਆ ਦੇਖ ਲਓ ਸਾਡੇ ਹੱਥ ਕਾਲੇ ਹੋ ਰਹੇ ਜੀ।
ਅੱਛਾ, ਇਹ ਕਿਹੜਾ ਕੋਈ ਖਾਸ ਰੰਗ ਹੁੰਦਾ ਜਿਹੜਾ ਇਹਨਾਂ ਤੇ ਲਾਉਣੇ ਹੋ ਤੁਸੀਂ?
ਹਾਂ ਜੀ, ਖਾਸ ਸਪੈਸ਼ਲ ਪਸ਼ੂਆਂ ਹੱਥ ਨਹੀਂ ਆਉਂਦੇ।
ਜਿਹੜਾ ਇਹਨਾਂ ਦੇ ਆਹ ਸ਼ਿੰਗਾਰ ਹੈ, ਇਹ ਸ਼ਿੰਗਾਰ ਵੀ ਬੜਾ ਵਧੀਆ ਕਿਸਮ ਦਾ ਹੈ।
ਇਹ ਘਰੇ ਬੁੜੀਆਂ ਤੋਂ ਸਮਾਇਆ ਹੋਇਆ ਜੀ ਆਪ।
ਆਹ ਗਾਨੀਆਂ ਹੋਰ ਇਹਨਾਂ ਦੇ
ਪੜੇ ਪੁੜੇ ਆਪ ਇਹ ਮੁੱਲ ਲੈ ਕੇ ਮੇਲਿਆਂ ਤੋਂ ਇਕੱਠੇ ਕਰੇ ਹੋਏ ਸਾਰੇ।
ਵਾਹ ਜੀ ਵਾਹ। ਅੱਛਾ ਬਾਈ, ਆਪਾਂ ਇਹਦੀ ਗੱਲ ਕਰੀਏ ਬਿਜ਼ਨਸ ਦੀ, ਇਸ ਕਿੱਤੇ ਦੀ।
ਹਾਂ ਜੀ।
ਇਹ ਕਿੱਤੇ ਦੇ ਵਿੱਚ ਲਾਭ ਹੈਗਾ?
ਹਾਂ ਜੀ, ਪੂਰਾ ਹੀ ਹੈ ਜੀ।
ਪੂਰਾ ਲਾਭ ਹੈ?
ਹਾਂ ਜੀ।
ਹੋਰ ਵੀ ਮੈਂਬਰ ਤੁਹਾਡੇ ਘਰ ਦੇ ਇਹ ਕੰਮ ਕਰਦੇ ਨੇ?
ਨਾ ਜੀ, ਇਕੱਲਾ ਲਾ ਸਾਰੀ ਕਰਦੇ ਸਾਡੇ, ਸਾਰੇ ਹੀ ਸਾਂਭ।
ਲਾਭ ਵੀ ਹੈ ਜੀ ਆਇਆ ਜੀ ਨਾ।
ਹੋਰ ਕਿਹੜੀ ਕਿਹੜੀ ਨਸਲ ਹੈ ਜਿਹੜੀ ਆਪਣੇ ਇਲਾਕੇ ਦੇ ਵਿੱਚ ਪਾਲੀ ਜਾਂਦੀ ਹੈ ਬੱਕਰੀਆਂ ਦੀ?
ਸਾਰੀ ਬੀਟਲ ਪਾਲਦੇ ਜੀ ਹੋਰ।
ਚੰਗਾ ਪਸ਼ੂ ਰੱਖਦਾ ਜੀ ਅਗਲਾ, ਮਾੜਾ ਦਾ ਫਿਰ ਦਿੰਦਾ।
ਸਾਰੇ ਚੰਗੀ ਬਰੀਡ ਰੱਖਦਾ ਜੀ ਸਾਰੇ ਜੀ।
ਹੂੰ।
ਗਧਾ ਹੀ ਪਾਲਣਾ, ਗਧਾ ਹੀ ਪਾਲਣਾ, ਘੋੜਾ ਹੀ ਪਾਲਣਾ, ਇੱਕੋ ਗੱਲ ਹੀ ਹੈ ਜੀ।
ਹਾਂ, ਕਿਉਂਕਿ ਮਿਹਨਤ ਉਨੀ ਹੀ ਲੱਗਦੀ ਹੈ ਉਹਦੇ ਤੇ।
ਬਰੀਡਰ ਮਿਹਨਤ ਉਹਨੂੰ ਹੀ ਹੈ ਜੀ।
ਤੇ ਕਿੰਨੇ ਨਗਾਂ ਤੋਂ ਸ਼ੁਰੂ ਕੀਤਾ ਸੀ ਬਾਈ ਨੇ?
ਆਪਾਂ ਜੀ ਇਹ ਇੱਕ ਬੱਕਰੀ ਤੋਂ ਸ਼ੁਰੂ ਕਰਿਆ ਹੋਇਆ ਜੀ।
ਅੱਛਾ, ਇੱਕ ਬੱਕਰੀ ਤੋਂ ਸ਼ੁਰੂ ਕੀਤਾ ਸੀ, ਠੀਕ ਹੈ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਦਿੰਦੀ ਹੈ ਇੱਕ ਬੱਕਰੀ?
ਦੁੱਧ ਹੀ ਦੇ ਦਿੰਦੇ 2-3 ਕਿਲੋ ਜੀ।
ਅੱਛਾ, 2-3 ਕਿਲੋ।
ਹਾਂ ਜੀ।
ਸੇਵਾ ਸਿਰ ਤੇ ਹੈ ਜੀ, ਜੇ ਆਪਾਂ ਪਾਵਾਂਗੇ ਗੁੜ ਪਾਵਾਂਗੇ ਚਾਹ
ਵੇਵਾ।
ਠੀਕ,
ਬਣ ਜੂ ਹੈ।
ਹਾਂ।
ਬਿਲਕੁਲ ਬਿਲਕੁਲ। ਬੜੇ ਝੋਲੇ ਝੋਲੇ ਟੰਗੇ ਆ ਡਿਜ਼ਾਈਨਾਂ ਵਾਲੇ, ਬੜੇ ਵਧੀਆ ਹਾਰ ਸ਼ਿੰਗਾਰ ਕੀਤਾ, ਡਿਜ਼ਾਈਨ ਪਾਏ ਹੋਏ ਆ।
ਹਾਂ ਜੀ।
ਤੇ ਵਾਕਈ ਤੁਸੀਂ ਸ਼ੌਂਕ ਨਾਲ ਰੱਖੇ ਹੋਏ ਨੇ ਪਸ਼ੂ।
ਸ਼ੌਂਕ ਨਾਲ ਹੈ ਜੀ।
ਹਾਂ, ਬੜੇ ਰੁਮਾਲ ਰਮੂਲ ਬੰਨੇ ਆ, ਗਾਨੀਆਂ ਬੰਨੀਆਂ। ਵਾਹ ਜੀ ਵਾਹ।
ਇਹ ਆਉਣਾ
ਬੱਕਰੀਆਂ ਤੇ ਹੀ ਲਾਉਣਾ ਜਿਹੜਾ ਕੋਈ ਕਮਾਉਣਾ ਇਹਨਾਂ ਤੇ, ਹਾਰ ਸ਼ਿੰਗਾਰ ਜਿਹੜਾ ਇਹਨਾਂ ਦਾ ਹੀ ਕਰਨਾ।
ਹਾਂ, ਇਹਨਾਂ ਦੇ ਕਮਾਉਣਾ, ਇਹਨਾਂ ਦੇ ਲਾਉਣਾ। ਹਾਂ।
ਸੋ ਬਹੁਤ ਵਧੀਆ ਲੱਗਿਆ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ। ਬੜਾ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਇਹਨਾਂ ਨੇ ਪਾਏ ਨੇ, ਵਾਕਈ ਖਿੱਚ ਦਾ ਕੇਂਦਰ ਬਣੇ ਹੋਏ ਨੇ ਇਹ ਪਸ਼ੂ।
ਰੁਮਾਲ ਚੱਕ ਕੇ ਲਿਆ ਉੱਥੋਂ ਪੈਕ।
ਔਰ ਜੇਕਰ ਕਹਿੰਦੇ ਪਸ਼ੂ ਰੱਖਣਾ ਹੋਵੇ, ਸ਼ੌਂਕ ਨਾਲ ਰੱਖੀਏ। ਔਰ ਬੜੇ ਵਧੀਆ ਵਧੀਆ ਡਿਜ਼ਾਈਨ ਪਾ ਕੇ ਰੱਖੇ। ਆਹ ਤਾਂ ਜਮਾ ਚੀਤੇ ਵਰਗਾ ਹੀ ਲੱਗਦਾ ਹੈਗਾ।
ਇਹਦਾ ਜੀ ਆਈ ਹੈ ਜੀ ਇਹਦਾ ਜੀ ਇੱਧਰ ਇਹਦਾ।
ਹੈ ਡਿਜ਼ਾਈਨ ਬੜਾ ਵਧੀਆ ਆ। ਮੋਬਾਈਲ ਨੰਬਰ ਪਾਇਆ ਬਾਈ?
ਹਾਂ ਜੀ।
ਵਾਹ ਜੀ ਵਾਹ।
ਨੰਬਰ ਹੀ ਦਿਲ ਦਿਲ ਛਾਪਿਆ ਆਈ।
ਦਿਲ ਦੁਲ ਛਾਪੇ ਪਏ ਜੀ।
ਇਹ ਕੀਤੇ ਨੇ, ਸੋ ਵਧੀਆ ਗੱਲ ਹੈ।
ਆਹ ਦੇਖੋ ਬਾਈ, ਖੋਲਣਾ ਪਊ ਗੱਲ।
ਸੋ ਪ੍ਰਮਾਤਮਾ ਤਰੱਕੀ ਬਖਸ਼ੇ ਤੇ ਤੁਹਾਡਾ ਜਿਹੜਾ,
ਹਾਂ।
ਲਾਓ ਜੀ ਦਿਲ ਦੀ ਧੜਕਣ।
ਵਾਹ ਜੀ ਵਾਹ।
ਵਾਕਈ ਵਾਕਈ ਬਹੁਤ ਘੈਂਟ ਕਲਾਕਾਰੀ ਔਰ ਦਿੱਖ ਜਿਹੜੀ ਦਿੱਤੀ ਗਈ ਹੈ ਇਹਨਾਂ ਨੂੰ। ਔਰ ਬਾਕੀ ਜਿਹੜਾ ਵੀ ਕੋਈ ਬੱਕਰੀਆਂ ਪਾਲਦਾ ਹੈ ਜਾਂ ਹੋਰ ਪਾਲਕ ਨੇ ਹੈਗੇ, ਉਹ ਇਸ ਨੂੰ ਦੇਖ ਕੇ ਆਪਣੇ ਪਸ਼ੂਆਂ ਤੇ ਵੀ ਇਦਾਂ ਦਾ ਹੀ ਸ਼ਿੰਗਾਰ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਜੀ ਬਹੁਤ।
ਸਤਿ ਸ਼੍ਰੀ।